ਇੱਕ ਨਗਰ ਸੀ, ਉਸ ਨਗਰ ਦੇ ਵਿੱਚ ਇੱਕ ਨਿਰਧਨ ਗਰੀਬ ਮਾੜਾ ਸਿੱਖ ਵਸਦਾ ਸੀ। ਉਹਦੇ ਪਾਸ ਕੋਈ ਧਨ ਨਹੀਂ ਸੀ, ਭਾਵ ਕੋਈ ਪਦਾਰਥ ਨਹੀਂ ਸੀ ਉਹਦੇ ਪਾਸ। ਭਾਵ ਯਤਨ ਬੜਾ ਕਰਦਾ ਸੀ ਵੀ ਕਿਤੋਂ ਧਨ ਪ੍ਰਾਪਤ ਕਰਨ ਦਾ, ਨਹੀਂ ਸੀ ਧਨ ਪ੍ਰਾਪਤ ਹੁੰਦਾ। ਬੜਾ ਉਦਮ ਕਰਦਾ ਸੀ, ਪਰ ਭਾਵ ਉਹ ਜਿਹੜੀ ਗਰੀਬੀ ਸੀ ਉਹ ਨਹੀਂ ਸੀ ਕੱਟੀ ਜਾਂਦੀ ਵੀ, ਮਾੜੇ ਦਿਨ ਨਹੀਂ ਸਨ ਦੂਰ ਹੁੰਦੇ ਪਏ। ਗੁਰੂ ਹਰਿ ਸੱਚੇ ਪਾਤਸ਼ਾਹ ਕਹਿੰਦੇ ਨੇ ਉਹਦੇ ਘਰ ਇੱਕ ਚਿੜਾ ਤੇ ਚਿੜੀ ਸੀ ਸਾਧ ਸੰਗਤ 'ਚ, ਉਹਨਾਂ ਨੇ ਆਲ੍ਹਣਾ ਪਾ ਲਿਆ। ਉਹ ਪਿਛਲੇ ਜਨਮ ਦੇ ਨਾ ਗੁਰੂ ਦੇ ਸਿੱਖ ਸਨ ਸਾਧ ਸੰਗਤ 'ਚ, ਕੋਈ ਐਸਾ ਕਰਮ ਕਰ ਲਿਆ, ਜੂਨ ਮਿਲ ਗਈ ਚਿੜੀ ਤੇ ਚਿੜੇ ਦੀ ਸਾਧ ਸੰਗਤ 'ਚ। ਹੈ ਤੇ ਚਿੜੀ ਚਿੜਾ ਬਣ ਗਏ, ਪਰ ਉਹਨਾਂ ਨੇ ਕੋਈ ਗੁਰੂ ਦੀ ਸੇਵਾ ਕੀਤੀ ਸੀ ਸਾਧ ਸੰਗਤ 'ਚ। ਸਤਿਗੁਰ ਦੀ ਸੇਵਾ ਕਰਨ ਉਹਨਾਂ ਨੂੰ ਗਿਆਨ ਸੀ ਗੁਰੂ ਦੇ ਪਿਆਰਿਓ। ਉਸ ਗਿਆਨ ਦੇ ਕਾਰਨ ਵੀ ਸਤਿਗੁਰੂ ਕੀ ਚੀਜ਼ ਹੈ, ਸਤਿਗੁਰ ਦੇ ਦਰ ਦੀ ਸੇਵਾ ਕੀ ਚੀਜ਼ ਹੈ, ਔਰ ਅੰਨ ਦਾਨ ਕਰਨਾ ਕੀ ਚੀਜ਼ ਹੈ, ਧਨ ਦਾਨ ਕਰਨਾ ਕੀ ਕੀ ਪ੍ਰਾਪਤ ਹੁੰਦਾ ਹੈ, ਇਹ ਸਾਰੇ ਉਹਨਾਂ ਨੂੰ ਗਿਆਨ ਸੀ ਇਸ ਗੱਲ ਦਾ, ਇਸ ਸਤਿਗੁਰ ਦੇ ਦਰ ਦਾ ਤੇ ਸਤਿਗੁਰ ਦੇ ਘਰ ਦਾ। ਪਰ ਕਿਸੇ ਕਰਮ ਕਰਕੇ ਉਹਨਾਂ ਨੂੰ ਇਹ ਜੂਨ ਮਿਲ ਗਈ ਸਾਧ ਸੰਗਤ 'ਚ। ਗੁਰੂ ਦੇ ਸਿੱਖ ਸਨ ਚਿੜੀ ਤੇ ਚਿੜਾ, ਸੇਵਾ ਕੀਤੀ ਸੀ ਗੁਰੂ ਘਰ ਦੀ। ਉਹ ਸੇਵਾ ਦੇ ਨਾਲ ਸਭ ਗਿਆਨ ਹੈ, ਸਭ ਪਿਛਲਾ ਗਿਆਨ ਹੈ। ਪਰ ਕੋਈ ਐਸਾ ਕੋਈ ਕਰਮ ਕੀਤਾ ਸੀ ਜਿਹਦੇ ਨਾਲ ਚਿੜੀ ਤੇ ਚਿੜੇ ਦੀ ਜੂਨ ਮਿਲ ਗਈ। ਜਿਹਦੇ ਘਰ ਰਹਿੰਦੇ ਸੀ ਨਾ, ਉਹਦੀ ਹਮਦਰਦੀ ਮਨ 'ਚ ਗੱਲ ਆਈ। ਕਹਿੰਦੇ ਜਿੱਥੇ ਅਸੀਂ ਰਹਿੰਦੇ ਨਾ, ਗਰੀਬ ਬੜਾ ਸਾਧ ਸੰਗਤ 'ਚ, ਦਲਿੱਦਰ ਇੱਥੇ ਪਿਆ, ਗਰੀਬੀ ਹੈ, ਇਹਦੀ ਗਰੀਬੀ ਦੂਰ ਕਰੀਏ ਕਿਸੇ ਤਰ੍ਹਾਂ। ਇਹਦਾ ਦਲਿੱਦਰ ਪਿਆ ਨਾ, ਇਹਨੂੰ ਜਨਮਾਂ ਜਨਮ ਦਲਿੱਦਰ ਪਿਆ, ਇਹ ਦੂਰ ਕਰੀਏ। ਉਹ ਚਿੜੀ ਤੇ ਚਿੜੇ ਦੇ ਮਨ ਦੀ ਅਵਸਥਾ ਬਣ ਗਈ। ਉਹਦੀ ਬਿਪਤਾ ਨੂੰ ਦੂਰ ਕਰਨ ਦੇ ਵਾਸਤੇ, ਉਹਦੀ ਮੁਸੀਬਤ ਨੂੰ ਦੂਰ ਕਰਨ ਦੇ ਵਾਸਤੇ, ਉਹਦੀ ਗਰੀਬੀ ਨੂੰ ਦੂਰ ਕਰਨ ਦੇ ਵਾਸਤੇ, ਉਹਦੇ ਦਲਿੱਦਰ ਨੂੰ ਦੂਰ ਕਰਨ ਦੇ ਵਾਸਤੇ, ਉਹਦੀ ਸਹਾਇਤਾ ਕਰਨ ਦੇ ਵਾਸਤੇ ਇਸ ਚਿੜੀ ਤੇ ਚਿੜੇ ਨੇ ਆਪਣਾ ਮਨ ਬਣਾ ਲਿਆ। ਉਹਨਾਂ ਨੇ ਨਾ ਕੋਈ ਦਿਹਾੜੀ ਕਰਨੀ, ਕੋਈ ਅੰਨ ਖਰੀਦ ਕੇ ਲਿਆਉਣਾ, ਕੋਈ ਆਟਾ ਖਰੀਦ ਕੇ ਲਿਆਉਣੀ, ਕੋਈ ਦਾਲ ਖਰੀਦ ਕੇ ਲਿਆਉਣੀ। ਇਹਨਾਂ ਨੂੰ ਉੱਥੋਂ ਨਾ ਆਪਣੀ ਚੁੰਝ ਭਰ ਲੈਣੀ ਸਾਧ ਸੰਗਤ 'ਚ। ਚੁੰਝ ਭਰ ਕੇ ਆ ਕੇ ਗੁਰੂ ਕੇ ਲੰਗਰ 'ਚ ਪਾ ਦੇਣੀ। ਗੁਰੂ ਦੇ ਪਿਆਰੇ ਆ ਕੇ ਉਹ ਗੁਰੂ ਕੇ ਲੰਗਰ 'ਚ ਪਾ ਦਿਆ ਕਰਨੀ। ਉਹਨਾਂ ਨੂੰ ਨਹੀਂ ਪਤਾ, ਉਹ ਅਗਿਆਨੀ ਨੇ ਸਾਧ ਸੰਗਤ 'ਚ। ਇਹਨਾਂ ਨੂੰ ਗਿਆਨ ਸੀ, ਪੰਛੀ ਹੁੰਦੇ ਹੋਏ ਵੀ ਸਤਿਗੁਰ ਦੀ ਸੇਵਾ ਕੀਤੀ ਦਾ ਗਿਆਨ ਸੀ ਗੁਰੂ ਦੇ ਪਿਆਰਿਓ। ਇਹਨਾਂ ਨੂੰ ਉਸ ਗਿਆਨ ਦੇ ਕਾਰਨ ਉਥੋਂ ਚੁੰਝ ਭਰਨੀ, ਆ ਕੇ ਗੁਰੂ ਕੇ ਲੰਗਰ ਚ ਪਾ ਦੇਣੀ, ਕਿਉਂਕਿ ਤਾਜ਼ਾ ਤਾਜ਼ਾ ਖਾਂਦੇ ਹਨ, ਤਾਜ਼ਾ ਤਾਜ਼ਾ ਕਮਾਉਂਦੇ ਸਨ। ਉਹ ਜੇ ਉਹਨਾਂ ਨੇ ਕਣਕ ਉੱਥੇ ਰੱਖਣੀ ਤੇ ਉਹ ਜਿੰਨੇ ਦਾਣੇ ਹੋਣੇ ਚੁੰਝ ਵਿੱਚ ਮੂੰਹ 'ਚ, ਤੇ ਉਹ ਜਾ ਕੇ ਗੁਰੂ ਕੇ ਲੰਗਰ ਚ ਪਾ ਦੇਣੇ। ਉਹ ਪੈਂਦੇ ਪੈਂਦੇ ਗੁਰੂ ਦੇ ਪਿਆਰਿਓ ਕੀ ਹੋ ਗਿਆ, ਅੰਨ ਤੇ ਧਨ ਤੇ ਸੰਪਦਾ ਲੱਗੀ ਫਿਆਉਣ ਸਾਧ ਸੰਗਤ 'ਚ। ਉਹ ਸਾਰਾ ਦਾਨ ਪ੍ਰਵਾਨ ਹੋ ਗਿਆ ਗੁਰੂ ਦੇ ਪਿਆਰਿਓ। ਸੱਜਣੋ, ਕਰਮ ਨੇ ਕਿਸੇ ਨੂੰ ਮਾਫ ਨਹੀਂ ਕਰਨਾ ਸਾਧ ਸੰਗਤ 'ਚ, ਕਿਸੇ ਨੂੰ ਮਾਫ ਨਹੀਂ ਕਰਨਾ ਗੁਰੂ ਦੇ ਪਿਆਰਿਓ। ਐਡਾ ਤੁਸੀਂ ਕਰਦੇ ਹੋ ਨਾ ਪਏ ਹਿਰਦੇ ਸ਼ੁੱਧ ਦੇ ਨਾਲ, ਪ੍ਰੇਮ ਤੇ ਪਿਆਰ ਦੇ ਨਾਲ, ਸ਼ਰਧਾ ਤੇ ਪ੍ਰਤੀਤ ਦੇ ਨਾਲ, ਵਿਅਰਥ ਨਹੀਂ ਜਾਣਾ ਸਾਧ ਸੰਗਤ 'ਚ। ਇਹ ਕਦੇ ਨਹੀਂ ਵਰਤੀ ਜਾਣਾ ਗੁਰੂ ਦੇ ਪਿਆਰੇ, ਉੱਗਣਾ ਸਾਧ ਸੰਗਤ 'ਚ। ਜਿਹੜਾ ਤੁਸੀਂ ਇੱਥੇ ਬੀਜ ਬੀਜਦੇ ਉੱਗਣਾ ਹੈ।